ਦੇ ਨਾਂ ਤੇ ਬਹੁਤ ਵਧੀਆ ਕੁਸ਼ਤੀ ਅਖਾੜਾ ਚਲਾ ਰਹੇ ਨੇ। ਉਹਨਾਂ ਦੇ ਅਖਾੜੇ ਦੇ ਪਹਿਲਵਾਨ ਇੱਥੇ ਪਹੁੰਚ ਚੁੱਕੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਆ। ਅਜੇ ਪਹਿਲਵਾਨ ਜੀ ਪਟਿਆਲਾ, ਯਾਗਰ ਪਹਿਲਵਾਨ ਦੇਵੀਗੜ੍ਹ, ਪਰਚੀ ਲੈ ਕੇ ਜਿੱਥੇ ਵੀ ਰੈਫਰੀ ਵਿਹਲਾ ਉੱਥੇ ਕੁਸ਼ਤੀ ਸ਼ੁਰੂ ਕਰੋ। ਉਧਰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਡੇ ਉਸਤਾਦ ਮੁਖਤਿਆਰ ਸਿੰਘ ਪਹਿਲਵਾਨ ਜੀ ਖੁੱਡੇ ਵਾਲੇ, ਬਹੁਤ ਵੱਡਾ ਪਿਆਰ ਬਖਸ਼ਦੇ ਨੇ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਧਰ ਬੈਠੀ ਹੈ ਜੀ ਕੈਸ਼ ਕਮੇਟੀ, ਉਧਰ ਬੈਠੀ ਹੈ ਬਈ, ਸੱਜੇ ਹੱਥ ਸਾਡੀ ਕੈਸ਼ ਕਮੇਟੀ ਬੈਠੀ ਹੈ, ਉੱਥੋਂ ਆਪਣਾ ਮਾਨ ਸਨਮਾਨ ਲੁਕੋ। ਜੱਗਾ ਪਹਿਲਵਾਨ ਜੀ ਨਾਭਾ, ਵਾਹ ਜੀ ਵਾਹ, ਦੇਵ ਮਾਨ ਨਾਲ ਬੜਾ ਪਿਆਰ ਹੈ, ਹਰ ਰੋਜ਼ ਇਕੱਠੇ ਹੁੰਦੇ ਨੇ ਤੇ ਰਾਤ ਨੂੰ ਇੱਕ ਮੇਜ਼ ਤੇ ਬੈਠਦੇ ਨੇ। ਲੱਖਾ ਪਹਿਲਵਾਨ ਜੀ ਦੇਵੀਗੜ੍ਹ, ਇਹ ਵੀ ਪਹਿਲਵਾਨ ਆਪਣੇ ਆਪ ਨੂੰ ਗਰਮਾ ਕੇ ਅਖਾੜੇ ਪਾਤਸ਼ਾਹ ਵਿੱਚ ਪਹੁੰਚੋ। ਜੱਗਾ ਪਹਿਲਵਾਨ ਨਾਭਾ ਤੇ ਲੱਖਾ ਦੇਵੀਗੜ੍ਹ, ਪਤਾ ਲੱਗ ਜਾਣਾ ਅੱਜ ਵੀ ਕਿਹੜੇ ਪਹਿਲਵਾਨ ਨੇ ਮਾਂ ਦਾ ਦੁੱਧ ਪੀਤਾ। ਆਓ ਵੀ ਅਖਾੜੇ ਪਾਤਸ਼ਾਹ ਵਿੱਚ ਪਹੁੰਚੋ ਵੀ। ਜੱਗਾ ਨਾਭਾ ਵੀ ਹੱਥ ਖੜਾ ਕਰੋ ਬਈ, ਦੋ ਦੋ ਕੁਸ਼ਤੀਆਂ ਕਰਵਾ ਲਓ, ਹਲੇ ਪਰਚੀਆਂ ਥੋੜੀਆਂ ਜਿਹੀਆਂ ਜ਼ਿਆਦਾ ਹੋ ਗਈਆਂ।
ਪਰਲੇ ਪਾਸੇ ਜ਼ੋਰ ਲਾ ਦੇ।
ਲੱਖਾ ਦੇਵੀਗੜ੍ਹ ਪਰਚੀ ਲੈ ਕੇ ਜਿੱਥੇ ਵੀ ਰੈਫਰੀ ਵਿਹਲਾ ਉੱਥੇ ਕੁਸ਼ਤੀ ਸ਼ੁਰੂ ਕਰੋ। ਇੱਧਰ ਚਾਹ ਦਾ ਲੰਗਰ ਤੇ ਪਾਣੀ ਦਾ ਲੰਗਰ ਚੱਲ ਰਿਹਾ, ਜੇ ਕਿਸੇ ਨੇ ਪ੍ਰਸਾਦਾ ਛਕਣਾ ਹੈ ਤਾਂ ਗੁਰੂ ਘਰ ਦੇ ਵਿੱਚ ਛਕ ਸਕਦਾ ਹੈ, ਕਿਉਂਕਿ ਗੁਰਬਾਣੀ ਦੇ ਅਨੁਸਾਰ ਸਾਡੇ ਗੁਰੂਆਂ ਪੀਰਾਂ ਫਕੀਰਾਂ ਨੇ ਗੁਰਬਾਣੀ ਦੇ ਵਿੱਚ ਲਿਖਿਆ, ਅੰਨ ਦੇਵਤਾ, ਪਾਣੀ ਦੇਵਤਾ,
ਗਿਆ, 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 ਗਿਆ।
ਬੜੇ ਸਤਿਕਾਰ ਨਾਲ ਜਿਹੜਾ ਅੰਨ ਛਕਣਾ ਚਾਹੀਦਾ, ਲੰਗਰ ਛਕਣਾ ਚਾਹੀਦਾ।
ਲੈ ਅਰਮਾਨ, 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 ਅੱਗੇ ਵਾਸਤੇ ਤੂੰ ਤਗੜਾ ਹੋਣਾ ਹੈ, ਠੀਕ ਹੈ?
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਛੋਟਾ ਜਿਹਾ ਬੇਟਾ ਦੇਖੋ ਕਿੱਡਾ ਇਹਦਾ ਹੌਸਲਾ ਹੈ ਤੇ ਦੇਖੋ ਕਿੱਡੇ ਵੱਡੇ ਭਲਵਾਨ ਨੂੰ ਇਹਨੇ ਢਾਇਆ ਸੀ। ਜਿੱਤ ਹੋਈ ਹੈ ਇਸ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮਹਾਰਾਜ ਇਸ ਤੇ ਮਿਹਰ ਭਰਿਆ ਹੱਥ ਰੱਖਣ ਸੱਚੇ ਪਾਤਸ਼ਾਹ ਭਾਈ ਪੰਜੇਟਾ ਜੀ ਨੂੰ।